ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣਾਂ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ ਵਿੱਚ। ਤੇ ਨਵੀਂ ਵੀਡੀਓ ਵਿੱਚ ਲੈ ਕੇ ਹਾਜ਼ਰ ਹਾਂ ਇੱਕ ਬਹੁਤ ਸੋਹਣੀ ਗੱਲ, ਹਾਸੀ ਆਉਂਦੀ ਆ ਸੁਣ ਕੇ। ਤੇ ਨਾ ਤਿੰਨ ਬੰਦੇ ਇੱਕ ਜਹਾਜ਼ ਵਿੱਚ ਸਫ਼ਰ ਕਰ ਰਹੇ ਹੁੰਦੇ ਆ ਤੇ ਸਫ਼ਰ ਕਰਦੇ ਕਰਦੇ ਉਹਨਾਂ ਨੂੰ ਜਹਾਜ਼ ਵਿੱਚੋਂ ਇੱਕ ਨਾ ਚਿਰਾਗ ਹਥਿਆਉਂਦਾ ਤੇ ਉਹ ਨਾ ਉੱਤੋਂ ਨੂੰ ਚਿਰਾਗ ਨੂੰ ਰਗੜਦੇ ਆ ਤੇ ਅਚਾਨਕ ਉਹਦੇ ਵਿੱਚ ਇੱਕ ਜਿੰਨ ਪ੍ਰਗਟ ਹੋ ਜਾਂਦਾ। ਤੇ ਜਿੰਨ ਜਦੋਂ ਉਹਦੇ 'ਚ ਪ੍ਰਗਟ ਹੋ ਜਾਂਦਾ ਤੇ ਉਹ ਤਿੰਨਾਂ ਨੂੰ ਕਹਿੰਦਾ, ਅੱਜ ਤੁਸੀਂ ਮਰੋਗੇ, ਕਹਿੰਦਾ, ਮੇਰੇ ਹੱਥੋਂ। ਤੇ ਉਹ ਬਈ ਡਰ ਜਾਂਦੇ ਆ ਤੇ ਉਹ ਜਿੰਨ ਅੱਗੇ ਕਹਿੰਦੇ ਆ ਵੀ ਸਾਨੂੰ ਮਾਫ ਕਰ ਦੇ, ਵੀ ਇੱਕ ਮੌਕਾ ਤਾਂ ਦੇ, ਕਹਿੰਦਾ, ਸਾਨੂੰ ਬਚਣ ਦਾ, ਤੇ ਮਾੜੀ ਤੋਂ ਮਾੜੀ ਸਰਕਾਰ ਵੀ, ਕਹਿੰਦਾ, ਇੱਕ ਮੌਕਾ ਦੇ ਦਿੰਦੀ ਹੈ, ਕਹਿੰਦਾ, ਤੂੰ ਵੀ ਸਾਨੂੰ ਇੱਕ ਮੌਕਾ ਦੇ ਦੇ। ਤੇ ਉਹ ਜਿੰਨ ਸਹਿਮਤ ਹੋ ਜਾਂਦਾ, ਕਹਿੰਦਾ ਚਲੋ ਠੀਕ ਆ। ਕਹਿੰਦਾ ਥੱਲੇ ਨਾ ਸਮੁੰਦਰ ਆ, ਕਹਿੰਦਾ ਤੁਸੀਂ ਤਿੰਨਾਂ ਨੇ ਆਪਦੀ ਆਪਦੀ ਇੱਕ ਇੱਕ ਚੀਜ਼ ਵਾਰੀ ਵਾਰੀ ਥੱਲੇ ਸਮੁੰਦਰ 'ਚ ਸਿੱਟਣੀ ਆ। ਕਹਿੰਦਾ ਮੈਂ ਜੇ ਉਹ ਚੀਜ਼ ਮੈਂ ਕੱਢ ਲਿਆਇਆ, ਕਹਿੰਦਾ, ਫਿਰ ਮੈਂ ਮਾਰ ਦੂੰਗਾ, ਤੇ ਜੇ ਮੇਰੇ ਤੋਂ ਉਹ ਚੀਜ਼ ਨਾ ਕੱਢੀ ਗਈ, ਕਹਿੰਦਾ, ਫਿਰ ਤੁਸੀਂ ਬਚ ਜਾਓਗੇ। ਤੇ ਉਹ ਠੀਕ ਆ, ਕਹਿੰਦੇ ਚਲੋ ਠੀਕ ਹੈ ਜੀ। ਤੇ ਜਿਹੜਾ ਅਮਰੀਕਾ ਵਾਲਾ ਸੀ, ਉਹਨੇ ਆਪਦੀ ਉਂਗਲ 'ਚੋਂ ਰਿੰਗ ਲਾਹ ਕੇ ਉਹ ਸਿੱਟੀ ਸਮੁੰਦਰ 'ਚ। ਤੇ ਜਿੰਨ ਸੀ ਹੁਸ਼ਿਆਰ, ਤੁਹਾਨੂੰ ਪਤਾ ਹੀ ਹੈ ਜਿੰਨ ਦਾ, ਤੇ ਉਹ ਸਮੁੰਦਰ 'ਚ ਗਿਆ ਬਈ ਉਹਦੀ ਉਹ ਰਿੰਗ ਭਾਲ ਲਿਆਇਆ। ਚਲੋ ਉਹਦੀ ਤਾਂ ਉਹਦਾ ਤਾਂ ਮਰਨ ਹੋ ਗਿਆ। ਤੇ ਹੁਣ ਅਗਲੀ ਵਾਰੀ ਸੀ ਪਾਕਿਸਤਾਨ ਵਾਲੀ ਦੀ। ਪਾਕਿਸਤਾਨ ਨੇ ਆਪਦਾ ਜਿਹੜਾ ਦਾੜ੍ਹੀ ਦਾ ਵਾਲ ਜਿਹੜਾ ਸਮੁੰਦਰ ਵਿੱਚ ਸੁੱਟਿਆ ਤੇ ਉਹ ਸਿੱਟਤਾ ਤੇ ਫਿਰ ਜਿੰਨ ਉਹ ਵੀ ਜਿਹੜਾ ਵਾਲ ਲੱਭ ਕੇ ਲਿਆ ਕੇ ਤੇ ਪਾਕਿਸਤਾਨ ਵਾਲਿਆਂ ਨੂੰ ਦੇ ਤਾ। ਤੇ ਤੀਜੀ ਵਾਰੀ ਸੀ ਆਪਣੇ ਭਾਰਤ ਵਾਲੇ ਦੀ, ਇੰਡੀਅਨ ਦੀ ਵਾਰੀ ਸੀ। ਉਹ ਸੀ ਪੰਜਾਬ ਤੋਂ ਪੂਰਾ ਉਹ ਸੀ ਮਤਲਬ ਖਿਲਾੜੀ, ਤੁਹਾਨੂੰ ਪਤਾ ਹੀ ਹੈ ਪੰਜਾਬੀ ਹੁੰਦੇ ਹੀ ਆ ਜੁਗਾੜੀ। ਤੇ ਉਹਨੇ ਬਾਈ ਉਹ ਕੱਢ ਕੇ ਜੇਬ ਚੋਂ ਡਿਸਪਰਿਨ ਦੀ ਗੋਲੀ ਤੇ ਸਮੁੰਦਰ 'ਚ ਸਿੱਟਤੀ। ਤੁਹਾਨੂੰ ਪਤਾ ਨਿੱਕੀ ਜਿਹੀ ਹੁੰਦੀ ਡਿਸਪਰਿਨ, ਤੇ ਉਹ ਕਿੱਥੋਂ ਥਿਆਉਣੀ ਆ, ਉਸ ਡਿੱਗਣ ਸਾਰ ਹੀ ਖੁਰ ਗਈ। ਤੇ ਐਵੇਂ ਹੁੰਦਾ ਵੀ ਦਿਮਾਗ ਦਾ ਖੇਡ ਹੀ ਸੀਗਾ। ਤੇ ਉਹ ਬਾਕੀ ਦੋ ਮਾਰੇ ਗਏ ਤੇ ਜਿਹੜਾ ਸੀ ਜੁਗਾੜੀ ਭਾਰਤ ਦਾ, ਉਹ ਬਚ ਗਿਆ। ਇਹ ਕਹਾਣੀ ਸੁਣ ਕੇ ਬੜੀ ਹਾਸੀ ਆਉਂਦੀ ਹੈ। ਤੇ ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ, ਦੱਸਿਓ। ਧੰਨਵਾਦ ਜੀ।